ਤਰਨਤਾਰਨ ਦਾਣਾ ਮੰਡੀ ਵਿੱਚ ਕਣਕ ਦੀ ਖਰੀਦ ਸ਼ੁਰੂ ਹੋਣ ਤੋਂ ਬਾਅਦ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਆਪਣੀ ਕਣਕ ਮੰਡੀ ਵਿੱਚ ਲਿਆਂਦੀ ਜਾ ਰਹੀ ਹੈ। ਐਸੇ ਦੌਰਾਨ ਕਿਸਾਨਾਂ ਤੇ ਆੜ੍ਹਤੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਸਮੱਸਿਆ ਨਹੀਂ ਆ ਰਹੀ ਅਤੇ ਆਉਂਦਿਆਂ ਹੀ ਕਣਕ ਦੀ ਖਰੀਦ ਹੋ ਰਹੀ ਹੈ। ਇਸ ਮੌਕੇ ਆੜ੍ਹਤੀਆਂ ਨੇ ਕਿਹਾ ਕਿ ਕਿਸਾਨ ਸੁੱਕੀ ਕਣਕ ਲਿਆਉਣ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਵੇਗੀ।
ਮੈਂ ਤਰਨਤਾਰਨ ਮੰਡੀ ਦੇ ਵਿੱਚ ਕਣਕ ਲੈ ਕੇ ਆਇਆ। ਕਣਕ ਮੇਰੀ ਸੁੱਕੀ ਨਿਕਲੀ ਆ, 12 ਮੋਚਰ ਸੀਗਾ ਤੇ ਆਉਂਦਿਆਂ ਮੈਨੂੰ ਬਾਰਦਾਨਾ ਮਿਲ ਗਿਆ, ਕੋਈ ਵੀ ਤੰਗੀ ਪਰੇਸ਼ਾਨੀ ਨਹੀਂ ਆਈ। ਬਾਕੀ ਸਾਥੀਆਂ ਨੂੰ ਵੀ ਇਹੋ ਅਪੀਲ ਕਰਦਾ ਕਿ ਆਪਣਾ ਸੁੱਕਾ ਮਾਲ ਲੈ ਕੇ ਆਓ ਤੇ ਤਲਾ ਕੇ ਘਰ ਨੂੰ ਜਾਓ।
ਮੈਂ ਦਲਬੀਰ ਸਿੰਘ ਪਿੰਡ ਗਿੱਲ ਵੜੈਚ ਤੋਂ ਕਣਕ ਤਰਨਤਾਰਨ ਮੰਡੀ ਵਿੱਚ ਲੈ ਕੇ ਆਇਆ ਤੇ ਮੇਰੀ ਕਣਕ 12 ਮੁਚਰ ਆਈ ਆ ਤੇ ਆਉਂਦਿਆਂ ਹੀ ਮੇਰੀ ਪਾਸ ਹੋ ਗਈ ਆ। ਉਸੇ ਵੇਲੇ ਹੀ ਪੱਖਾ ਲਾ ਕੇ ਤੇ ਹੁਣ ਮੇਰੀ ਕਣਕ ਦਾ ਤੋਲ ਲੱਗਣ ਡਿਆ। ਬਹੁਤ ਧੰਨਵਾਦ ਤੇ ਮੈਂ ਬਹੁਤ ਖੁਸ਼ ਹਾਂ। ਮੈਂ ਬਾਕੀ ਸਾਥੀਆਂ ਨੂੰ ਇਹ ਅਪੀਲ ਕਰਦਾ ਕਿ ਸਾਰੀ ਸੁੱਕੀ ਕਣਕ ਵਢਾ ਕੇ ਲਿਆਓ, ਸਵੇਰੇ ਲਿਆਓ ਤੇ ਸ਼ਾਮਾਂ ਨੂੰ ਆਪਣੀ ਤਲਾ ਕੇ ਜਾਓ ਤੇ ਗਿੱਲੀ ਕਣਕ ਦਾ ਕਣਕ ਨਾ ਲਿਆਓ।
ਕਣਕ ਦੀ ਜਿਹੜੀ ਜੀ ਨਵਾਂ ਸੀਜ਼ਨ ਸਟਾਰਟ ਹੋ ਗਿਆ ਤੇ ਕਿਸਾਨ ਕਣਕ ਅੱਜ ਸੁੱਕੀ ਲੈ ਕੇ ਆਏ ਆ ਮੰਡੀ ਦੇ ਵਿੱਚ ਤੇ ਉਹਨਾਂ ਦੇ ਆਉਂਦਿਆਂ ਹੀ ਪਰਚੇਜ ਪੈ ਗਈ ਆ ਤੇ ਬਾਰਦਾਨਾ ਵੀ ਮਿਲ ਗਿਆ ਵਾ ਤੇ ਤੋਲ ਵੀ ਚਾਲੂ ਆ ਤੇ ਕਿਸਾਨ ਵੀ ਖੁਸ਼ ਆ ਤੇ ਆੜ੍ਹਤੀਆ ਵੀ ਖੁਸ਼ ਆ ਤੇ ਲੇਬਰ ਵੀ ਖੁਸ਼ ਆ ਵੀ ਚਲੋ ਨਵਾਂ ਸੀਜ਼ਨ ਆਰੰਭ ਹੋਇਆ ਤੇ ਸਾਰਿਆਂ ਘਰ ਖੁਸ਼ੀਆਂ ਖੇੜੇ ਆਉਣ ਤੇ ਮਹਾਰਾਜ ਸਭ ਦਾ ਭਲਾ ਕਰੇ ਜੀ। ਨਹੀਂ, ਕੋਈ ਤੰਗੀ ਪਰੇਸ਼ਾਨੀ ਨਹੀਂ ਆਈ ਜੀ। ਕਣਕ ਸੁੱਕੀ ਲਾ ਕੇ ਆਵੇ ਕਿਸਾਨ, ਕੋਈ ਤੰਗੀ ਪਰੇਸ਼ਾਨੀ ਨਹੀਂ, ਆਉਂਦਿਆਂ ਤੋਲ ਜਾਂਦੀ ਹੈ ਜੀ।
ਤਰਨਤਾਰਨ ਦਾਣਾ ਮੰਡੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਸਰਕਾਰੀ ਕਣਕ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ। ਇਸ ਬਾਰੇ ਜਦੋਂ ਅਸੀਂ ਆੜ੍ਹਤੀਆਂ ਅਤੇ ਕਿਸਾਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ ਅਤੇ ਕਣਕ ਲੈ ਕੇ ਆਏ ਹਾਂ ਤੇ ਉਸੇ ਵੇਲੇ ਹੀ ਉਸ ਦੀ ਜਿਹੜੀ ਕਿ ਖਰੀਦ ਕਰ ਲਿੱਤੀ ਗਈ ਹੈ ਅਤੇ ਬਹੁਤ ਹੀ ਚੰਗੇ ਢੰਗ ਦੇ ਨਾਲ ਖਰੀਦ ਜਿਹੜੀ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ Fastway ਲਈ BS Sahil ਦੀ ਵਿਸ਼ੇਸ਼ ਰਿਪੋਰਟ।